ਸਤਿ ਸ਼੍ਰੀ ਅਕਾਲ ਜੀ, Saanjh study point YouTube channel ਉੱਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ ਹੱਲ ਕਰਨ ਜਾ ਰਹੇ ਹਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ 12ਵੀਂ ਜਮਾਤ ਦਾ, ਜੋ ਅੱਜ 4 ਮਾਰਚ 2025 ਨੂੰ ਪੋਲੀਟੀਕਲ ਸਾਇੰਸ ਦਾ ਪੇਪਰ ਹੋਇਆ ਹੈ। ਤਾਂ ਵੀਡੀਓ ਦੇ ਵਿੱਚ ਜੋ ਪੇਪਰ ਹੱਲ ਕਰਾਂਗੇ ਉਸ ਦੀ ਆਪਸ਼ਨ ਸੀ ਹੈ। ਤਾਂ ਇਸੇ ਹਿਸਾਬ ਦੇ ਨਾਲ ਤੁਸੀਂ ਪੇਪਰ ਦੇ ਵਿੱਚ ਤੁਹਾਡੇ ਕਿੰਨੇ ਕੁ ਅੰਕ ਆਉਂਦੇ ਹੈ ਉਸ ਦਾ ਅੰਦਾਜ਼ਾ ਲਗਾ ਸਕਦੇ ਹੋ। ਤਾਂ ਊੜਾ ਭਾਗ ਇਸ ਦੇ ਵਿੱਚੋਂ, ਜਿਸ ਦੇ ਕਿ ਸਾਰੇ ਪ੍ਰਸ਼ਨ ਜ਼ਰੂਰੀ ਨੇ ਅਤੇ ਹਰੇਕ ਪ੍ਰਸ਼ਨ ਦਾ ਇੱਕ ਅੰਕ ਹੈ, ਇਹ 20 ਪ੍ਰਸ਼ਨ ਨੇ ਜੋ ਅਸੀਂ ਹੱਲ ਕਰਾਂਗੇ। ਤਾਂ ਪਹਿਲਾ ਪ੍ਰਸ਼ਨ, ਆਪਣੇ ਰਾਜ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਦੇ ਸਿਧਾਂਤ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਦਾ ਸਹੀ ਉੱਤਰ ਹੈ, ਇਹ ਤੁਸੀਂ ਦੇਖ ਸਕਦੇ ਹੋ ਜੇ ਵੱਡੇ ਉੱਤਰਾਂ ਦੇ ਵਿੱਚ ਇਹਨੂੰ ਲਿਖਣਾ ਹੋਵੇ, ਜਦੋਂ ਭਾਰਤੀ ਰਾਜ ਆਪਣੇ ਰਾਜ ਦੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਹਨ ਤਾਂ ਇਸ ਸਿਧਾਂਤ ਨੂੰ ਰਾਜਵਾਸੀ ਜਾਂ ਸੂਬਾਈ ਭਾਵਨਾ ਕਿਹਾ ਜਾਂਦਾ ਹੈ। ਇਸ ਸਿਧਾਂਤ ਅਨੁਸਾਰ ਰਾਜ ਸਰਕਾਰਾਂ ਆਪਣੇ ਰਾਜ ਦੇ ਨਿਵਾਸੀਆਂ ਨੂੰ ਨੌਕਰੀਆਂ ਦੇ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨ ਲਈ ਤਰਜੀਹ ਦਿੰਦੀਆਂ ਨੇ। ਇਹ ਨੀਤੀ ਅਕਸਰ ਸਥਾਨਕ ਲੋਕਾਂ ਦੇ ਹਿੱਤਾਂ ਨੂੰ ਸੁਰੱਖਿਅਤ ਕਰਨ ਅਤੇ ਉਹਨਾਂ ਦੇ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਕਰਨ ਲਈ ਅਪਣਾਈ ਜਾਂਦੀ ਹੈ। ਇਸ ਨੂੰ ਅੰਗਰੇਜ਼ੀ ਵਿੱਚ ਸਟੇਟ ਡੈਮੋਲਿਸ਼ ਪਾਲਿਸੀ ਜਾਂ sons of the soil policy ਵੀ ਕਿਹਾ ਜਾਂਦਾ ਹੈ। ਇਹ ਨੀਤੀ ਕਈ ਵਾਰੀ ਵਿਵਾਦਾਂ ਦਾ ਕਾਰਨ ਵੀ ਬਣ ਜਾਂਦੀ ਹੈ, ਕਿਉਂਕਿ ਇਹ ਦੂਜੇ ਰਾਜਾਂ ਦੇ ਲੋਕਾਂ ਲਈ ਰੁਜ਼ਗਾਰ ਦੇ ਮੌਕੇ ਸੀਮਿਤ ਕਰ ਸਕਦੀ ਹੈ। ਤਾਂ ਇਸ ਦਾ ਛੋਟੇ ਹਿਸਾਬ ਦੇ ਨਾਲ ਤੁਸੀਂ ਉੱਤਰ ਸਿਰਫ ਨਾਮ ਦੱਸਣਾ ਹੈ ਕਿ ਕਿਹੜਾ ਸਿਧਾਂਤ ਹੈ, ਸਟੇਟ ਡੈਮੋਲਿਸ਼ ਪਾਲਿਸੀ ਜਾਂ sons of the soil policy, ਜਾਂ ਫਿਰ ਇਹਨੂੰ ਰਾਜਵਾਸੀ ਜਾਂ ਸੂਬਾਈ ਭਾਵਨਾ ਕਹਿ ਸਕਦੇ ਹਾਂ। ਦੂਸਰਾ ਪ੍ਰਸ਼ਨ, ਭਾਰਤੀ ਵਿਦੇਸ਼ ਨੀਤੀ ਦੇ ਬਾਨੀ ਕੌਣ ਨੇ? ਤਾਂ ਇਸ ਦਾ ਸਹੀ ਉੱਤਰ ਹੈ ਜੀ ਊੜਾ ਆਪਸ਼ਨ, ਪੰਡਿਤ ਜਵਾਹਰ ਲਾਲ ਨਹਿਰੂ। ਤੀਸਰਾ ਹੈ ਜੀ, ਸੰਯੁਕਤ ਰਾਸ਼ਟਰ ਦਾ ਮੁੱਖ ਦਫ਼ਤਰ ਕਿਸ ਦੇਸ਼ ਦੇ ਵਿੱਚ ਹੈ? ਇਹ ਅਮਰੀਕਾ ਦੇ ਵਿੱਚ ਹੀ ਹੈ ਸੰਯੁਕਤ ਰਾਸ਼ਟਰ। ਅਗਲਾ ਪ੍ਰਸ਼ਨ, CTBT ਦਾ ਪੂਰਾ ਨਾਮ ਦੱਸੋ। ਤਾਂ ਇਹ ਵੀ ਅਸੀਂ ਲਿਖ ਕੇ ਦੱਸਣਾ ਹੈ, ਆਪਸ਼ਨ ਨਹੀਂ ਦਿੱਤੀ ਗਈ। ਤਾਂ ਇਸ ਦਾ ਸਹੀ ਉੱਤਰ ਹੈ ਜੀ Comprehensive Test Ban Treaty, Comprehensive Test Ban Treaty. ਅਗਲਾ ਪ੍ਰਸ਼ਨ, ਭਾਰਤ ਪਾਕਿਸਤਾਨ ਨੂੰ ਵੰਡਣ ਵਾਲੀ ਰੇਖਾ ਦਾ ਨਾਮ ਦੱਸੋ। ਐੜਾ ਆਪਸ਼ਨ ਰੈਡਕਲਿਫ ਰੇਖਾ। ਅਗਲਾ ਹੈ ਜੀ, ਰਾਜਨੀਤਿਕ ਪ੍ਰਣਾਲੀ ਦੀ ਕੋਈ ਇੱਕ ਵਿਸ਼ੇਸ਼ਤਾ ਲਿਖੋ। ਤਾਂ ਇਸ ਦੀਆਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਹੋ ਸਕਦੀਆਂ ਨੇ ਜਾਂ ਹੁੰਦੀਆਂ ਨੇ, ਜਿਵੇਂ ਅਸੀਂ ਕਹਿ ਸਕਦੇ ਹਾਂ ਸੰਗਠਿਤ ਸਮੂਹ ਜਾਂ ਫਿਰ ਵਿਆਪਕਤਾ ਇਸ ਤੋਂ ਇਲਾਵਾ ਸੀਮਾਵਾਂ ਦੀ ਹੋਂਦ, ਤਾਂ ਇਹ ਇਸ ਦੇ ਉੱਤਰ ਦੇ ਵਿੱਚ ਤੁਸੀਂ ਕੋਈ ਵੀ ਲਿਖ ਸਕਦੇ ਹੋ। ਅਗਲਾ ਹੈ ਜੀ, ਰਾਜਨੀਤਿਕ ਪ੍ਰਣਾਲੀ ਦਾ ਪੋਲੀਟੀਕਲ ਸਿਸਟਮ ਪੁਸਤਕ ਕਿਸ ਦੀ ਰਚਨਾ ਹੈ? ਤਾਂ ਇਹ ਈਡੀ ਆਪਸ਼ਨ ਸਹੀ ਹੈ, ਡੇਵਿਡ ਈਸਟਨ। ਅਗਲਾ ਸਵਾਲ, ਉਦਾਰਵਾਦ ਦਾ ਜਨਮਦਾਤਾ ਕਿਸ ਨੂੰ ਕਿਹਾ ਜਾਂਦਾ ਹੈ? ਇਹ ਹੈ ਜੀ ਜੌਨ ਲੌਕ, ਜੌਹਨ ਲੌਕ। ਅਗਲਾ ਪ੍ਰਸ਼ਨ, ਕਾਰਲ ਮਾਰਕਸ ਅਨੁਸਾਰ ਹਰੇਕ ਯੁੱਗ ਵਿੱਚ ਸਮਾਜ ਕਿੰਨੇ ਸ਼੍ਰੇਣੀਆਂ ਜਾਂ ਕਿੰਨੀਆਂ ਸ਼੍ਰੇਣੀਆਂ ਵਰਗਾਂ ਵਿੱਚ ਵੰਡਿਆ ਹੁੰਦਾ ਹੈ? ਤਾਂ ਇਸ ਸਵਾਲ ਦਾ ਸਹੀ ਉੱਤਰ ਹੈ 2, ਐਡ ਆਪਸ਼ਨ। ਅਗਲਾ ਸਵਾਲ, ਮਹਾਤਮਾ ਗਾਂਧੀ ਜੀ ਦੀ ਆਤਮ ਕਥਾ ਦਾ ਨਾਂ? ਤਾਂ ਇਹ ਹੈ ਸੱਚ ਨਾਲ ਮੇਰੇ ਤਜਰਬੇ, ਮਾਈ ਐਕਸਪੈਰੀਮੈਂਟਸ ਵਿਦ ਟਰੁੱਥ, ਸੱਚ ਨਾਲ ਮੇਰੇ ਤਜਰਬੇ। ਅਗਲਾ ਸਵਾਲ, ਨੌਕਰਸ਼ਾਹੀ ਦੀ ਕਿਸ ਵਿਧੀ ਨੂੰ ਖਰਾਬ ਸਿਸਟਮ ਕਿਹਾ ਜਾਂਦਾ ਹੈ? ਸਪੋਇਲ ਸਿਸਟਮ ਕਿਹੜਾ ਹੈ? ਈਡੀ ਆਪਸ਼ਨ ਸਹੀ ਹੈ ਜੀ, ਰਾਜਨੀਤੀ ਉੱਤੇ ਆਧਾਰਿਤ ਵਿਧੀ ਜਾਂ ਭਰਤੀ। ਅਗਲਾ ਸਵਾਲ, ਲੋਕਮਤ ਦੀ ਕੋਈ ਇੱਕ ਵਿਸ਼ੇਸ਼ਤਾ ਦੱਸੋ। ਤਾਂ ਇੱਥੇ ਕਈ ਵਿਸ਼ੇਸ਼ਤਾਵਾਂ ਨੇ ਇਸ ਦੀਆਂ ਵੀ, ਜਿਸ ਤਰ੍ਹਾਂ ਆਮ ਸਹਿਮਤੀ, ਇਸ ਤੋਂ ਇਲਾਵਾ ਤਰਕ ਆਧਾਰਿਤ ਜਾਂ ਲੋਕ ਭਲਾਈ ਦੀ ਭਾਵਨਾ, ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਲਿਖ ਸਕਦੇ ਹੋ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਇੱਕ ਦਲ ਪ੍ਰਣਾਲੀ ਵਾਲਾ ਦੇਸ਼ ਚੁਣੋ। ਕਿਹੜੇ ਦੇਸ਼ ਦੇ ਵਿੱਚ ਇੱਕ ਦਲ ਪ੍ਰਣਾਲੀ ਹੈ? ਤਾਂ ਇਸ ਦਾ ਸਹੀ ਉੱਤਰ ਹੈ ਜੀ ਚੀਨ, ਆੜਾ ਆਪਸ਼ਨ। ਅਗਲਾ ਸਵਾਲ, ਭਾਰਤ ਦੇ ਕਿਸੇ ਇੱਕ ਖੱਬੇ ਪੱਖੀ ਰਾਜਨੀਤਿਕ ਦਲ ਦੀ ਉਦਾਹਰਣ ਦਿਓ, ਜਿਸ ਤਰ੍ਹਾਂ CPI ਲਿਖ ਸਕਦੇ ਹਾਂ ਅਸੀਂ ਜਾਂ ਫਿਰ CPIM। ਅਗਲਾ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਹਿੱਤ ਜਾਂ ਦਬਾਅ ਦੀ ਹੈ? ਤਾਂ ਇਸ ਦਾ ਸਹੀ ਉੱਤਰ ਹੈ ਉਪਰੋਕਤ ਸਾਰੇ, ਭਾਵੇਂ ਤਿੰਨੋਂ। ਅਗਲਾ ਸਵਾਲ, ਸੰਸਦੀ ਸਰਕਾਰ ਦਾ ਕੋਈ ਇੱਕ ਹੋਰ ਨਾਂ ਦੱਸੋ। ਇਸ ਨੂੰ ਅਸੀਂ ਕਹਿ ਸਕਦੇ ਹਾਂ ਜ਼ਿੰਮੇਵਾਰ ਸਰਕਾਰ ਜਾਂ ਮੰਤਰੀ ਮੰਡਲ ਪ੍ਰਣਾਲੀ। ਜ਼ਿੰਮੇਵਾਰ ਸਰਕਾਰ, ਮੰਤਰੀ ਮੰਡਲ ਪ੍ਰਣਾਲੀ, ਹੋਰ ਵੀ ਨਾਮ ਹੋ ਸਕਦੇ ਨੇ। ਅਗਲਾ ਸਵਾਲ, ਭਾਰਤ ਵਿੱਚ ਸਭ ਤੋਂ ਪਹਿਲੀ ਪੰਚਾਇਤ ਕਿੱਥੇ ਚੁਣੀ ਗਈ ਸੀ? ਤਾਂ ਇੱਥੇ ਤੁਹਾਨੂੰ ਦੋ ਦੋ ਆਪਸ਼ਨਾਂ ਇੱਕ ਇੱਕ ਦੇ ਵਿੱਚ ਦੇ ਰੱਖੀਆਂ ਨੇ, ਕਿਉਂਕਿ ਚਾਰੇ ਸਟੇਟ ਅਲੱਗ ਦੱਸੇ ਗਏ ਨੇ। ਤਾਂ ਸਭ ਤੋਂ ਪਹਿਲਾਂ ਰਾਜਸਥਾਨ, ਉਸ ਤੋਂ ਬਾਅਦ ਇਸ ਦਾ ਇਲਾਕਾ ਦੱਸਿਆ ਗਿਆ ਨਗੌਰ। ਦੋਵਾਂ ਦੇ ਵਿੱਚੋਂ ਕੋਈ ਵੀ ਯਾਦ ਰਹਿ ਸਕਦਾ, ਇਹ ਸੌਖਾ ਹੈ। ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ? ਤਾਂ ਇਸ ਦਾ ਬੀ ਊੜਾ ਆਪਸ਼ਨ ਸਹੀ ਹੈ, 26 ਨਵੰਬਰ 2012।
ਅਗਲਾ ਸਵਾਲ, ਪੰਜਾਬ ਵਿੱਚ ਮੌਜੂਦਾ ਸਮੇਂ ਦੇ ਕੁੱਲ ਕਿੰਨੇ ਸ਼ਹਿਰਾਂ ਵਿੱਚ ਨਗਰ ਨਿਗਮ ਹੈ? ਤਾਂ ਇਸ ਦਾ ਉੱਤਰ ਹੈ ਜੀ 13। ਅਗਲਾ ਸਵਾਲ, ਭਾਰਤ ਦੇ ਮੌਜੂਦਾ ਚੋਣ ਕਮਿਸ਼ਨਰ ਦਾ ਨਾਮ ਦੱਸੋ। ਇਹ ਹੁਣੇ ਪਿੱਛੇ ਜਿਹੇ ਹੀ ਲਗਭਗ ਮਹੀਨਾ ਹੋ ਗਿਆ ਹੋਊਗਾ, ਤਾਂ ਇਹ ਨਵੇਂ ਬਣੇ ਨੇ ਗਿਆਨੇਸ਼ ਕੁਮਾਰ। ਗਿਆਨੇਸ਼ ਕੁਮਾਰ, ਇਸ ਤੋਂ ਪਹਿਲਾਂ ਰਾਜੀਵ ਕੁਮਾਰ ਸਨ। ਤਾਂ ਅੱਗੇ ਹੈਗੇ ਜੀ ਵੱਡੇ ਉੱਤਰਾਂ ਵਾਲੇ ਪ੍ਰਸ਼ਨ, ਜਿਹੜੇ ਵਿਦਿਆਰਥੀਆਂ ਨੇ ਆਪ ਕੀਤੇ ਹੋਣਗੇ ਉਹਨਾਂ ਦਾ ਅੰਦਾਜ਼ਾ ਵਿਦਿਆਰਥੀਆਂ ਨੂੰ ਹੁੰਦਾ ਹੀ ਹੈ ਕਿ ਕਿੰਨੇ ਕੁ ਨੰਬਰ ਤੁਹਾਡੇ ਆ ਸਕਦੇ ਨੇ। ਅਤੇ ਨਾਲ ਹੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਆਪਣੇ ਸਾਥੀਆਂ ਨਾਲ ਵੀ ਸ਼ੇਅਰ ਕਰ ਦੇਣਾ ਤਾਂ ਕਿ ਉਹ ਵੀ ਇਸ ਤੋਂ ਲਾਹਾ ਲੈ ਸਕਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।